ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਹਰ ਸਿੱਖ ਲਈ ਸ਼੍ਰੀ ਅਕਾਲ ਤਖਤ ਸਾਹਿਬ ਸਰਵਉੱਚ ਹੈ ਤੇ ਉਸ ਤਖਤ ਤੇ ਜੋ ਅਕਾਲ ਤਖਤ ਸਾਹਿਬ ਦਾ ਪ੍ਰਤੀਨਿਧ ਬੈਠਦਾ ਹੈ, ਜਿਸ ਨੂੰ ਅਸੀਂ ਜਥੇਦਾਰ ਕਹਿੰਦੇ ਹਾਂ, ਤੇ ਜਥੇਦਾਰ ਦਾ ਹੁਕਮ ਵੀ ਕੌਮ ਮੰਨਦੀ ਹੈ। ਤਾਂ ਆਪਾਂ ਦੇਖਿਆ ਵੀ ਹੈ, ਦੋ ਦਸੰਬਰ ਨੂੰ ਦੇਖਿਆ ਸਭ ਨੇ ਕਿ ਸਿੰਘ ਸਾਹਿਬਾਨ ਦੇ ਸਾਹਮਣੇ ਕਿਸ ਤਰ੍ਹਾਂ ਸਾਰੇ ਜਿਹੜੇ ਸਿਆਸੀ ਲੋਕ ਉੱਥੇ ਝੋਲੀ ਅੱਡ ਕੇ ਖੜ੍ਹੇ ਸੀ ਔਰ ਸਾਰੀਆਂ ਗਲਤੀਆਂ ਆਪਦੀ ਝੋਲੀ 'ਚ ਪਵਾ ਰਹੇ ਸੀ। ਇਹ ਸਭ ਨੇ ਦੇਖਿਆ। ਮੈਂ ਇਹ ਗੱਲ ਕਿਉਂ ਕਹਿ ਰਿਹਾ? ਅੱਜ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਨਾਲ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਸੁਲਤਾਨ ਸਿੰਘ ਤੇ ਗਿਆਨੀ ਰਘਬੀਰ ਸਿੰਘ ਅਕਾਲ ਤਖਤ ਸਾਹਿਬ ਦੇ ਜਥੇਦਾਰ, ਇਹ ਦੋਨੇ ਪਹੁੰਚ ਜਾਂਦੇ ਨੇ ਹੁਸ਼ਿਆਰਪੁਰ। ਉੱਥੇ ਧਾਮੀ ਸਾਹਿਬ ਇਹਨਾਂ ਦਾ ਸਵਾਗਤ ਕਰਦੇ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ, ਜਿਨ੍ਹਾਂ ਨੇ ਸਤਾਰਾਂ ਫਰਵਰੀ ਨੂੰ ਅਸਤੀਫਾ ਦਿੱਤਾ ਸੀ ਆਪਣਾ। ਹੁਣ ਉੱਥੇ ਗਏ ਨੇ, ਕੀ ਕਰਨ ਗਏ ਨੇ ਉਹ ਤਾਂ ਪਤਾ ਹੀ ਹੈ। ਪੋਤੇ ਦੀ ਵਧਾਈ ਵੀ ਦੇ ਸਕਦੇ ਨੇ, ਇਹ ਵੀ ਗੱਲ ਸਹੀ ਹੈ, ਚਲੋ ਮੰਨ ਲੈਂਦੇ ਹਾਂ। ਲੇਕਿਨ ਦੋ ਘੰਟੇ ਜਿਹੜੀ ਮੀਟਿੰਗ ਹੋਈ ਬੰਦ ਕਮਰਾ, ਮਨਾਉਣ ਦੀ ਕੋਸ਼ਿਸ਼, ਜਾਣੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਪਹਿਲਾਂ ਤਾਂ ਅਪੀਲ ਕੀਤੀ, ਇਹ ਕਿਹਾ ਕਿ ਜੇ ਤੁਸੀਂ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦਿੱਤਾ ਤੇ ਮੈਂ ਤੁਹਾਨੂੰ ਕਹਿਣਾ ਤੁਸੀਂ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਵਾਪਸ ਲੈ ਲਓ। ਪਹਿਲੀ ਤਾਂ ਗੱਲ ਉਦੋਂ ਵੀ ਲੋਕਾਂ ਨੇ ਕਿਹਾ ਸੀ ਕਿ ਜਥੇਦਾਰ ਅਪੀਲ ਨਹੀਂ ਕਰਦੇ ਹੁੰਦੇ, ਜਥੇਦਾਰ ਆਦੇਸ਼ ਕਰਦੇ ਹੁੰਦੇ ਨੇ, ਤੇ ਪਰ ਇਹਨਾਂ ਨੇ ਅਪੀਲ ਕੀਤੀ। ਹੁਣ ਇਹ ਉੱਥੇ ਗਏ ਤੇ ਉੱਥੇ ਜਾ ਕੇ ਮਿਲੇ ਤੇ ਮਨਾਉਣ ਦੀ ਕੋਸ਼ਿਸ਼ ਕੀਤੀ। ਹੁਣ ਜਥੇਦਾਰ, ਉਹ ਵੀ ਦੋ ਜਥੇਦਾਰ ਦੋ ਤਖਤਾਂ ਦੇ, ਉੱਥੇ ਜਾਂਦੇ ਨੇ ਔਰ ਮਨਾਉਣ ਦੀ ਕੋਸ਼ਿਸ਼ ਕਰਦੇ ਨੇ, ਇਹ ਗੱਲ ਕੋਈ ਜ਼ਿਆਦਾ ਜੱਚਦੀ ਨਹੀਂ, ਕਿਉਂਕਿ ਇਸ ਤੋਂ ਪਹਿਲਾਂ ਕਦੇ ਨਹੀਂ ਦੇਖਿਆ ਸੀ ਕਿ ਜਥੇਦਾਰ ਅਕਾਲ ਤਖਤ ਸਾਹਿਬ ਖੁਦ ਜਾਣ। ਹਾਂ, ਇੱਕ ਵਾਰ ਜ਼ਰੂਰ ਦੇਖਿਆ ਸੀ ਜਦੋਂ ਬਲਵੰਤ ਸਿੰਘ ਰਾਜੋਆਣਾ ਨੂੰ ਜੇਲ੍ਹ ਦੇ ਵਿੱਚ ਜਦੋਂ ਵਰਤ ਤੇ ਬੈਠ ਗਿਆ ਸੀ ਰਾਜੋਆਣਾ, ਉਹਨਾਂ ਨੂੰ ਕਹਿਣ ਗਏ ਸੀ ਤੇ ਉਹ ਤਾਂ ਜਾਣਾ ਮਜਬੂਰੀ ਲੱਗਦੀ ਸੀ ਨਾ, ਜੇਲ੍ਹ ਦੇ ਵਿੱਚ ਸੀ ਉਹ। ਲੇਕਿਨ ਧਾਮੀ ਸਾਹਿਬ ਤੋਂ ਪਹਿਲਾਂ ਅਪੀਲ ਕਰਨੀ, ਫਿਰ ਮਨਾਉਣ ਜਾਣਾ, ਹਾਲੇ ਤੱਕ ਧਾਮੀ ਸਾਹਿਬ ਮੰਨੇ ਵੀ ਨਹੀਂ। ਇਹ ਗੱਲ ਸੱਚਮੁੱਚ ਹੀ ਚੰਗੀ ਨਹੀਂ ਲੱਗੀ, ਮੈਨੂੰ ਤਾਂ ਨਹੀਂ ਚੰਗੀ ਲੱਗੀ ਕਿ ਜਿਹੜੇ ਜਥੇਦਾਰ ਨੂੰ ਅਸੀਂ ਸਰਵਉੱਚ ਮੰਨਦੇ ਹਾਂ, ਜਿਹੜੀ ਜਗ੍ਹਾ ਤੇ ਬੈਠਾ ਹੈ, ਉਹ ਇਸ ਤਰ੍ਹਾਂ ਹੋਰ ਸਿਆਸੀ ਬੰਦਿਆਂ ਵਾਂਗ, ਜਿਵੇਂ ਪਹਿਲਾਂ ਦਲਜੀਤ ਸਿੰਘ ਚੀਮਾ ਚਲੇ ਗਏ, ਫਿਰ ਮਜੀਠੀਆ ਚਲਿਆ ਗਿਆ, ਉਸੇ ਲਾਈਨ 'ਚ ਇਹ ਚਲੇ ਗਏ। ਇਹ ਗੱਲ ਮੈਨੂੰ ਚੰਗੀ ਨਹੀਂ ਲੱਗੀ। ਇਹ ਵੀ ਗੱਲ ਹੋਈ ਨਹੀਂ ਕਿ ਠੀਕ ਹੈ ਉਹ ਜਥੇਦਾਰ ਨੇ ਜੀ, ਬਾਹਰ ਜਦੋਂ ਪ੍ਰੈਸ ਨੂੰ ਕਹਿ ਰਹੇ ਨੇ ਜੀ ਬੜੇ ਇਮਾਨਦਾਰ ਨੇ, ਉਹਨਾਂ ਦੀ ਧਰਮ ਨੂੰ ਲੋੜ ਹੈ, ਇਸ ਕਿਸਮ ਦੀਆਂ ਗੱਲਾਂ ਤਾਂ ਸਿਆਸੀ ਲੋਕ ਕਰਦੇ ਹੁੰਦੇ ਨੇ ਤੇ ਜਥੇਦਾਰ ਤਾਂ ਸਰਵਉੱਚ ਸੀਟ ਤੇ ਬੈਠੇ ਨੇ, ਉਹ ਕਰਦੇ ਬਾਕੀ ਤਾਂ ਠੀਕ ਹੈ ਸਭ ਨੂੰ, ਪਰ ਮੈਨੂੰ ਇਹ ਗੱਲ ਜਚੀ ਨਹੀਂ। ਹਾਂ, ਉਹ ਉਹਨਾਂ ਨੂੰ ਤਾਂ ਸਗੋਂ ਉਲਟ ਸੀ ਗੱਲ, ਉਹਨਾਂ ਤਾਂ ਇਹ ਆਦੇਸ਼ ਕਰਨਾ ਚਾਹੀਦਾ ਸੀ ਕਿ ਤੁਹਾਨੂੰ ਹੁਕਮ ਕੀਤਾ ਹੋਇਆ, ਉਹ ਵੀ ਹੁਕਮ ਸਿੰਘ ਸਾਹਿਬਾਨ ਨੂੰ, ਇਕੱਲੇ ਇੱਕ ਸਿੰਘ ਨੇ ਨਹੀਂ, ਪੰਜੇ ਸਿੰਘ ਸਾਹਿਬਾਨ ਨੇ ਕੀਤਾ ਹੈ। ਪੰਜੇ ਸਿੰਘਾਂ ਦਾ ਤਾਂ ਹੁਕਮ, ਪੰਜ ਪਿਆਰਿਆਂ ਦਾ ਤਾਂ ਗੁਰੂ ਗੋਬਿੰਦ ਸਿੰਘ ਵੀ ਨਹੀਂ ਮੋੜ ਸਕੇ ਸੀ, ਤੇ ਤੁਹਾਨੂੰ ਇਹ ਹੁਕਮ ਸੀ ਕਿ ਤੁਸੀਂ ਇਹ ਭਰਤੀ ਕਮੇਟੀ ਜਿਹੜੀ ਹੈ ਉਹਦੇ ਮੁਖੀ ਉੱਤੇ ਭਰਤੀ ਕਰਵਾਓ। ਤੁਸੀਂ ਤਾਂ ਹੁਕਮ ਅਦੁੱਲੀ ਕੀਤੀ ਹੈ ਅਕਾਲ ਤਖਤ ਸਾਹਿਬ ਦੀ, ਤੇ ਜਿਹਨੇ ਅਕਾਲ ਤਖਤ ਸਾਹਿਬ ਦੀ ਹੁਕਮ ਅਦੁੱਲੀ ਕੀਤੀ ਹੋਵੇ ਉਹਨੂੰ ਮਨਾਉਣ ਜਾਣਾ, ਉਹ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ, ਸਿਰਫ ਇਸ ਕਰਕੇ ਕੋਈ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹੈ ਜਾਂ ਪ੍ਰਧਾਨ ਰਿਹਾ। ਤੇ ਕਈ ਗੱਲਾਂ, ਕਈ ਸਵਾਲ ਜਿਹੜੇ ਨੇ ਨਾ, ਉਹ ਸੱਚਮੁੱਚ ਹੀ ਉੱਠਣੇ ਸ਼ੁਰੂ ਹੋ ਗਏ ਨੇ, ਜਿਹੜੇ ਨਹੀਂ ਜਿਹੜਾ ਹੋਣਾ ਚਾਹੀਦਾ ਸੀ। ਵੈਸੇ ਤਾਂ ਜਿੰਨਾ ਖਿਲਾਰਾ ਪਿਆ ਹੋਇਆ, ਜਿੰਨੀਆਂ ਸੰਸਥਾਵਾਂ ਨੂੰ ਇਹਨਾਂ ਦਿਨਾਂ 'ਚ ਸੱਟ ਲੱਗੀ ਹੈ, ਤਿੰਨੇ ਸੰਸਥਾਵਾਂ ਸਾਡੀਆਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹਨੇ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਲਾਗੂ ਕਰਾਉਣਾ ਹੁੰਦਾ, ਤੇ ਉਹ ਤਾਂ ਖੁਦ ਹੀ ਆਪ ਨਹੀਂ ਜਦੋਂ ਉਹਨਾਂ ਨੇ ਹੁਕਮ ਮੰਨਿਆ ਪ੍ਰਧਾਨ ਸਾਹਿਬ ਨੇ, ਤੇ ਦੋ ਮਹੀਨੇ ਦੋ ਦਿਨ ਬਾਅਦ ਤਾਂ ਪਹਿਲੀ ਮੀਟਿੰਗ ਕੀਤੀ ਸੀ। ਉਦੋਂ ਬਾਅਦ ਜਦੋਂ ਮੀਟਿੰਗ ਕਰਕੇ ਭਰਤੀ ਸ਼ੁਰੂ ਕਰਾਉਣ ਵਾਲੀ ਗੱਲ ਸੀ, ਜੇ ਉਦੋਂ ਬਾਅਦ ਵੀ ਉਦੋਂ ਪਹਿਲਾਂ ਅਸਤੀਫਾ ਦੇ ਦਿੱਤਾ, ਤੋ ਇਹ ਸਾਰਾ ਕੁਛ ਤਾਂ ਉਲਟ ਹੋਣਾ ਚਾਹੀਦਾ ਸੀ, ਇਹਨਾਂ ਦਾ ਆਦੇਸ਼ ਦੇਣਾ ਚਾਹੀਦਾ ਸੀ। ਆਦੇਸ਼ ਦੇਣ ਦੀ ਬਜਾਏ ਇਹ ਵੀ ਸਿਆਸੀ ਬੰਦਿਆਂ ਵਾਂਗੂ ਅਪੀਲਾਂ ਕਰਦੇ ਫਿਰਦੇ ਨੇ। ਇਹ ਗੱਲ ਚੰਗੀ ਨਹੀਂ ਲੱਗੀ, ਮੈਂ ਪਹਿਲਾਂ ਹੀ ਕਹਿ ਚੁੱਕਿਆ। ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ, ਉਹਨਾਂ ਦੀ ਸੰਸਦੀ ਕਮੇਟੀ ਦੀ ਮੀਟਿੰਗ ਸੀ, ਉਹ ਤਾਂ ਤੁਹਾਨੂੰ ਦੱਸ ਹੀ ਦਿੱਤਾ, ਉਹ ਕਹਿੰਦੇ ਦਸ ਲੱਖ ਦੇ ਤੇ ਆ ਗਈਆਂ ਪਰਚੀਆਂ, ਬਾਕੀ ਵੀ ਜਿਹੜੀਆਂ ਪਹੁੰਚ ਜਾਣਗੀਆਂ ਤੇ ਆਪਾਂ ਕਰਦੇ ਨੇ ਬਸ ਹੁਣ ਕੰਮ। ਤੇ ਉਸ ਤੋਂ ਬਾਅਦ ਹਾਂ, ਡੇਟ ਹਾਲੇ ਨਹੀਂ ਦਿੱਤੀ ਕਿ ਪ੍ਰਧਾਨ ਦੀ ਚੋਣ ਕਦੋਂ ਹੋਣੀ ਹੈ ਤੇ ਪ੍ਰਧਾਨ ਚੁਣੇ ਜਾਣੇ ਨੇ, ਤਾਂ ਉਹ ਆਪਣੇ ਕੰਮ 'ਚ ਲੱਗੇ ਹੋਏ ਨੇ, ਉਹ ਵੀ ਅਕਾਲ ਤਖਤ ਸਾਹਿਬ ਦਾ ਹੁਕਮ ਨਹੀਂ ਮੰਨ ਰਹੇ। ਯਾਨੀ ਦੋ ਗੱਲਾਂ ਹੋ ਗਈਆਂ ਨਾ, ਨਾ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਅਕਾਲ ਤਖਤ ਸਾਹਿਬ ਦਾ ਹੁਕਮ ਮੰਨਿਆ, ਇਨ ਬਿਨ ਜਿਹਨੂੰ ਕਹਿੰਦੇ ਨੇ ਜਥੇਦਾਰ ਸਾਹਿਬ, ਕਿ ਇਹ ਦੋ ਦਸੰਬਰ ਦਾ ਜਿਹੜਾ ਹੁਕਮਨਾਮਾ ਹੈ ਸਿੰਘ ਸਾਹਿਬਾਨ ਦਾ, ਉਹਨੂੰ ਇਨ ਬਿਨ ਲਾਗੂ ਕਰੋ, ਉਹਨੂੰ ਬਿਲਕੁਲ ਨਹੀਂ ਇਨ ਬਿਨ ਲਾਗੂ ਕੀਤਾ। ਤੇ ਦੂਜੇ ਪਾਸੇ ਨਾ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਕੀਤਾ, ਉਹ ਤੁਹਾਨੂੰ ਪਤਾ ਹੈ, ਚਾਹੇ ਉਹ ਬਹਾਨਾ ਕੋਈ ਲਾਇਆ ਜੀ ਇਹਦੀ ਮਾਨਤਾ ਰੱਦ ਹੋ ਜੂ, ਇਹ ਸਾਰਾ ਕੁਛ, ਉਹ ਸਭ ਬਹਾਨੇਬਾਜ਼ੀ ਹੈ। ਤੇ ਚਾਹੇ ਇਹ ਸ਼੍ਰੋਮਣੀ ਕਮੇਟੀ, ਸ਼੍ਰੋਮਣੀ ਕਮੇਟੀ ਤਾਂ ਪਹਿਲਾਂ ਵੀ ਨਹੀਂ ਕਰਦੇ ਸੀ ਵੈਸੇ, ਇਹ ਤਾਂ ਗੱਲ ਸਹੀ ਹੈ ਨਾ। ਸ਼੍ਰੋਮਣੀ ਕਮੇਟੀ ਨੇ ਕਿਹੜਾ ਪਹਿਲੀ ਵਾਰ ਉਲੰਘਣਾ ਕੀਤੀ ਹੈ, ਅਵਗਿਆ ਕੀਤੀ ਹੈ, ਪਹਿਲਾਂ ਵੀ ਕੀਤੀ ਹੈ। ਜਦੋਂ ਇਹ ਕਿਹਾ ਗਿਆ ਸੀ ਅਕਾਲ ਤਖਤ ਸਾਹਿਬ ਵੱਲੋਂ ਕਿ ਤੁਸੀਂ ਆਪਣਾ ਗੁਰਬਾਣੀ ਚੈਨਲ ਚਲਾਓ, ਕਿੱਥੇ ਆ ਉਹ ਹੁਕਮ, ਕਿੰਨਾ ਕੁ ਮੰਨਿਆ? ਉਦੋਂ ਤਾਂ ਕਹਿੰਦੇ ਸੀ ਸਾਨੂੰ ਟਾਈਮ ਲੱਗ ਜੂ, ਅਸੀਂ ਕਮੇਟੀ ਬਣਾਤੀ, ਉਹ ਕਮੇਟੀ ਦੀ ਰਿਪੋਰਟ ਕਿੱਥੇ ਹੈ? ਉਹ ਕੋਈ ਐਸੀ ਗੱਲ ਨਹੀਂ, ਲੋਕ ਲੋਕ ਭੁੱਲਦੇ ਨਹੀਂ, ਨਾ ਅਸੀਂ ਭੁੱਲਣ ਦੇਈਏ ਲੋਕਾਂ ਨੂੰ। ਤੋ ਇਹਦਾ ਮਤਲਬ ਧਾਮੀ ਸਾਹਿਬ ਨੇ ਤਾਂ ਉਦੋਂ ਵੀ ਨਹੀਂ ਹੁਕਮ ਮੰਨਿਆ, ਹੁਣ ਵੀ ਨਹੀਂ ਮੰਨਿਆ। ਤੇ ਫਿਰ ਜੇ ਤੁਸੀਂ ਕਹਿੰਦੇ ਹੋ ਜਥੇਦਾਰ ਸਾਹਿਬ ਕਿ ਉਹ ਬਹੁਤ ਵਧੀਆ ਸਿੱਖ ਨੇ, ਉਹਨਾਂ ਨੂੰ ਬੜੇ ਇਮਾਨਦਾਰ ਸਿੱਖ ਨੇ, ਤਾਂ ਇਮਾਨਦਾਰੀ ਉਹਨਾਂ ਨੂੰ ਜਿਹੜੀ ਹੈ ਉਹ ਪ੍ਰਤੀਬੱਧਤਾ ਚਾਹੀਦੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਵੱਲ, ਉਹਦਾ ਹੁਕਮ ਮੰਨਣਾ ਚਾਹੀਦਾ। ਉਹ ਤਾਂ ਮੰਨਦੇ ਨਹੀਂ, ਉਹ ਤਾਂ ਸਿਆਸੀ ਤੌਰ 'ਤੇ ਸਾਰਾ ਕੁਛ ਦੇਖਦੇ ਨੇ, ਕਿਸੇ ਹੋਰ ਦੀ ਜਿਹੜੀ ਐਨਕ ਲਾ ਕੇ ਉਹ ਸਾਰੀ ਗੱਲਬਾਤ ਨੂੰ ਦੇਖਦੇ ਨੇ। ਤੋ ਇਸ ਕਰਕੇ ਤੁਹਾਡਾ ਉੱਥੇ ਜਾਣਾ, ਇਹਦਾ ਮਤਲਬ ਦੋ ਗੱਲਾਂ ਤਾਂ ਹੋ ਗਈਆਂ। ਰਹਿ ਗਿਆ ਹੁਣ ਅਕਾਲ ਤਖਤ ਸਾਹਿਬ। ਹੁਣ ਅਕਾਲ ਤਖਤ ਸਾਹਿਬ ਦੀ ਸੰਸਥਾ, ਉਹਦੇ 'ਤੇ ਬੈਠੇ ਨੇ ਜਥੇਦਾਰ। ਜਥੇਦਾਰ ਸਾਹਿਬ ਨੂੰ ਵੀ ਤਾਂ ਲੋਕ ਉਹਨਾਂ ਵੱਲ ਨਿਗਾਹ। ਅਤੇ ਜਦੋਂ ਦੋ ਦਸੰਬਰ ਤੋਂ ਬੜੇ ਆਸ਼ਾਸ਼ ਕਰ ਉੱਠੀ ਸੀ ਸਾਰਾ ਸਿੱਖ ਪੰਥ ਕਿ ਬੜਾ ਹਿੰਮਤ ਨਾਲ, ਬੇਬਾਕੀ ਨਾਲ ਅਤੇ ਇਹਨਾਂ ਨੇ ਫੈਸਲਾ ਦਿੱਤਾ। ਲੋਕ ਤਾਂ ਅਕਾਲੀ ਫੂਲਾ ਸਿੰਘ ਨੂੰ ਯਾਦ ਕਰਨ ਲੱਗ ਗਏ ਸੀ ਜਦੋਂ ਦੋ ਦਸੰਬਰ ਦਾ ਫੈਸਲਾ ਆਇਆ। ਪਰ ਉਦੋਂ ਬਾਅਦ ਕੀ ਹੋ ਰਿਹਾ? ਲਗਾਤਾਰ ਮਤਲਬ ਟਾਲ ਮਟੋਲ ਹੋ ਰਹੀ ਹੈ। ਕਦੇ ਮੀਟਿੰਗ ਟਾਲਤੀ, ਅਠਾਈ ਜਨਵਰੀ ਵਾਲੀ ਮੀਟਿੰਗ ਟਾਲਤੀ, ਇੰਗਲੈਂਡ ਚਲੇ ਗਏ, ਔਰ ਜਿਹੜੀ ਭਰਤੀ ਵਾਲੀ ਗੱਲ ਸੀ, ਜਿਹੜੀ ਏਕੇ ਵਾਲਾ ਹੁਕਮ ਸੀ, ਉਹ ਨਹੀਂ ਲਾਗੂ ਹੋਇਆ। ਤੋ ਇਸ ਕਰਕੇ ਵੀ ਲੋਕ ਲਗਾਤਾਰ ਦੇਖ ਰਹੇ ਨੇ ਵੀ ਇਹ ਕੀ ਹੋ ਰਿਹਾ। ਯਾਨੀ ਹੁਣ ਵੀ ਤਾਂ ਇਹੀ ਹੈ, ਜਿਹੜੀ ਪੰਜ ਮੈਂਬਰੀ ਭਰਤੀ ਕਮੇਟੀ ਬਣਾਈ ਗਈ ਸੀ, ਸੱਤ ਮੈਂਬਰੀ ਬਣਾਈ ਸੀ, ਅਤੇ ਇਹ ਤਾਂ ਹੁਕਮ ਮੰਨ ਹੀ ਨਹੀਂ ਰਹੇ। ਜਿਹੜੇ ਜਥੇਦਾਰ ਜਿਹੜੇ ਆਪਣੇ ਹਰਜਿੰਦਰ ਸਿੰਘ ਧਾਮੀ ਸਾਹਿਬ, ਉਹਨਾਂ ਨੇ ਤਾਂ ਹੁਕਮ ਮੰਨਿਆ ਹੀ ਨਹੀਂ, ਉਹ ਤਾਂ ਛੱਡ ਗਏ, ਅਤੇ ਦੂਜੇ ਪਾਸੇ ਬਡੂੰਗਰ ਸਾਹਿਬ ਵੀ ਛੱਡ ਗਏ। ਜਿਹੜੀ ਸ਼੍ਰੋਮਣੀ ਅਕਾਲੀ ਦਲ ਦੇ ਦੋਨੋਂ ਤਾਂ ਛੱਡ ਹੀ ਗਏ, ਅਤੇ ਰਹਿ ਗਏ ਪੰਜ ਮੈਂਬਰ। ਅਤੇ ਪੰਜ ਮੈਂਬਰਾਂ ਨਾਲ ਮੁਲਾਕਾਤ ਕੀਤੀ ਜਥੇਦਾਰ ਰਘਬੀਰ ਸਿੰਘ ਨੇ, ਅਤੇ ਕਹਿੰਦੇ ਜੀ ਠੀਕ ਹੈ, ਆਪਾਂ ਦੋ ਕੁ ਦਿਨ 'ਚ ਤੁਹਾਨੂੰ ਦੱਸਦੇ ਹਾਂ, ਆਦੇਸ਼ ਦਿੰਦੇ ਹਾਂ। ਅਤੇ ਅੱਜ ਪੰਜ ਛੇ ਦਿਨ ਹੋ ਗਏ, ਕੋਈ ਆਦੇਸ਼ ਨਹੀਂ, ਅੱਜ ਵੀ ਨਹੀਂ ਕੁਛ ਬੋਲੇ। ਅਤੇ ਉਹਨਾਂ ਨੇ ਤਾਂ ਇਹ ਵੀ ਕੀਤਾ ਜਿਹਦੇ ਕਰਕੇ ਧਾਮੀ ਸਾਹਿਬ ਨੇ ਅਸਤੀਫਾ ਦੇਣ ਦੀ ਗੱਲ ਕਹੀ ਕਿ ਮੈਂ ਤੁਸੀਂ ਇਹ ਕਿਹਾ ਗਿਆਨੀ ਹਰਪ੍ਰੀਤ ਸਿੰਘ ਦੇ ਜਿਹੜੇ ਜਦੋਂ ਉਹਨਾਂ ਨੂੰ ਕੱਢਿਆ ਗਿਆ, ਉਹ ਗਲਤ ਕੀਤਾ, ਨਿੰਦਣਯੋਗ ਹੈ, ਅਤੇ ਉਹ ਮੈਂ ਨੈਤਿਕਤਾ ਦੇ ਆਧਾਰ 'ਤੇ ਅਸਤੀਫਾ ਦਿੰਦਾ। ਅਤੇ ਉਹਨਾਂ ਬਾਰੇ ਜਦੋਂ ਸਵਾਲ ਕੀਤਾ ਗਿਆ ਅਤੇ ਉਦੋਂ ਵੀ ਜਥੇਦਾਰ ਸਾਹਿਬ ਕਹਿੰਦੇ ਵੀ ਉਹਨਾਂ ਨੂੰ ਪੁੱਛਿਆ ਗਿਆ ਕਿ ਉਹ ਬੜੇ ਸਿਆਸੀ ਸਟੇਜਾਂ ਤੋਂ ਅੱਜ ਕੱਲ੍ਹ ਸਪੀਚਾਂ ਦਿੰਦੇ ਨੇ, ਕਹਿੰਦੇ ਜੀ ਉਹ ਤਾਂ ਹੁਣ ਆਜ਼ਾਦ ਨੇ। ਤੋ ਇਹਦਾ ਮਤਲਬ ਕਿ ਉਹ ਗੱਲ ਵੀ ਪ੍ਰਵਾਨ ਕਰ ਲਈ ਵੀ ਠੀਕ ਹੈ, ਇੱਕ ਵਾਰੀ ਕਹਿ ਤਾ, ਉਹ ਤੋਂ ਬਾਅਦ ਛੱਡਤਾ ਤਾਂ ਠੀਕ ਹੈ, ਕੋਈ ਗੱਲ ਨਹੀਂ, ਯਾਨੀ ਉਹ ਗੱਲ ਵੀ ਪ੍ਰਵਾਨ ਹੋ ਗਈ। ਅਤੇ ਦੂਜੇ ਪਾਸੇ ਭਰਤੀ ਨਹੀਂ ਕੀਤੀ, ਉਹ ਵੀ ਹਾਲ ਦੀ ਘੜੀ ਤਾਂ ਪ੍ਰਵਾਨ ਹੀ ਹੈ, ਉੱਧਰ ਤਾਂ ਭਰਤੀ ਪੂਰੀ ਹੋ ਗਈ। ਇਹਦਾ ਮਤਲਬ ਅਕਾਲ ਤਖਤ ਸਾਹਿਬ 'ਤੇ ਵੀ ਸਵਾਲ, ਯਾਨੀ ਜਥੇਦਾਰ 'ਤੇ, ਜੋ ਅਕਾਲ ਤਖਤ ਸਾਹਿਬ 'ਤੇ ਜਿਹੜੀ ਮਾਨ ਮਰਿਆਦਾ ਪੂਰੀ ਰੱਖਣੀ ਸੀ, ਹੁਕਮ ਲਾਗੂ ਕਰਨਾ ਕਰਾਉਣਾ ਸੀ, ਉਹ ਵੀ ਟਾਲ ਮਟੋਲ, ਉਹ ਵੀ ਜਿਹੜਾ ਹੈ ਕਿਸ ਕਿਤੇ ਨਾ ਕਿਤੇ ਇਉਂ ਲੱਗਦਾ ਕਿ ਉਹ ਖਾਸ ਕਿਸਮ ਦੀ ਕੰਪਰੋਮਾਈਜ਼ਿੰਗ ਜਿਹੜੀ ਹੁੰਦੀ ਹੈ ਨਾ ਸਥਿਤੀ ਵਿੱਚੋਂ, ਠੀਕ ਆ, ਵਿੱਚ ਵਿਚਾਲੇ ਜਿਹਦਾ ਰਾਹ ਕਰ ਲਈਏ ਆਪਾਂ, ਦੇਖ ਲਈਏ, ਲਮਕਾ ਲਈਏ ਗੱਲ, ਸ਼ਾਇਦ ਠੀਕ ਹੋ ਜੇ, ਸ਼ਾਇਦ ਕੋਈ ਰਾਹ ਨਿਕਲ ਆਵੇ। ਅਤੇ ਉਹ ਵੀ ਹੁਣ ਆ ਗਿਆ। ਹੁਣ ਧਾਮੀ ਸਾਹਿਬ ਕੋਲ ਜਾਣਾ ਵੀ ਇਹ ਮੈਨੂੰ ਨਹੀਂ ਪਤਾ ਕਿ ਜੇ ਮਨਾਉਣ ਗਏ ਨੇ ਤਾਂ ਉਹ ਕੋਈ ਮਰਿਆਦਾ ਠੀਕ ਨਹੀਂ ਅਕਾਲ ਤਖਤ ਸਾਹਿਬ ਦੀ। ਇਹਦਾ ਮਤਲਬ ਤਿੰਨ ਸੰਸਥਾਵਾਂ, ਤਿੰਨਾਂ 'ਚ ਇੱਕ ਅਜੀਬ ਕਿਸਮ ਦਾ ਖਿਲਾਰਾ ਜਿਹਾ ਪਿਆ ਹੋਇਆ, ਤਿੰਨਾਂ ਦੀ ਸ਼ਾਖ ਜਿਹੜੀ ਹੈ ਕਿਤੇ ਨਾ ਕਿਤੇ ਉਹ ਦਾਅ 'ਤੇ ਲੱਗੀ ਹੋਈ ਹੈ। ਅਤੇ ਜਿਹੜੇ ਨਵੀਂ ਪੀੜ੍ਹੀ ਹੈ ਨਾ ਸਿੱਖ ਕੌਮ ਦੀ, ਉਹ ਬਹੁਤ ਨੀਝ ਲਾ ਕੇ ਦੇਖ ਰਹੀ ਹੈ ਵੀ ਇਹ ਹੋ ਕੀ ਰਿਹਾ, ਇਹਦੇ ਕਰ ਕੌਣ ਰਿਹਾ, ਕਿਵੇਂ ਕਰ ਰਿਹਾ, ਕਿਉਂ ਕਰ ਰਿਹਾ। ਔਰ ਇਹ ਸਾਰੀ ਗੱਲਬਾਤ ਕੁਛ ਇਹ ਤਾਂ ਹੋ ਗਏ ਨਾ ਜਿਹੜਾ ਸੰਸਥਾਵਾਂ ਦੇ ਵਿੱਚ, ਜਿਹੜੇ ਬਾਹਰ ਸੰਸਥਾਵਾਂ ਤੇ ਹੁਣ ਜਿਵੇਂ ਬਾਗੀ ਲੱਗੇ ਨੇ, ਖਾਸ ਤੌਰ ਤੇ ਉਹ ਧਿਰ ਬਣ ਗਏ ਜਿਹੜੇ ਗਿਆਨੀ ਹਰਪ੍ਰੀਤ ਸਿੰਘ। ਹਾਲਾਂਕਿ ਗਿਆਨੀ ਹਰਪ੍ਰੀਤ ਸਿੰਘ ਨਾਲ ਕੌਮ ਨੇ ਕਾਫੀ ਸਾਥ ਦਿੱਤਾ, ਇਹ 'ਚ ਕੋਈ ਦੋ ਰਾਵਾਂ ਨਹੀਂ, ਉਹਨਾਂ ਨੇ ਕੌਮ ਖੜ੍ਹੀ, ਉਹਨਾਂ ਦੀ ਗੱਲ ਵੀ ਸੁਣਦੇ ਨੇ, ਪਰ ਜਿਸ ਤਰੀਕੇ ਨਾਲ ਉਹ ਇੱਕ ਧਿਰ ਨਾਲ ਜਾ ਖੜ੍ਹੇ, ਉਹਨਾਂ ਦੀ ਨਿਰਪੱਖਤਾ ਵੀ ਤਾਂ ਦਾਅ 'ਤੇ ਲੱਗ ਸਕਦੀ ਹੈ, ਉਹ ਵੀ ਦੇਖਣ ਵਾਲੀ ਗੱਲ ਹੈ। ਆਜ਼ਾਦ ਨੇ ਉਹ ਗੱਲ ਵੱਖਰੀ ਹੈ, ਆਜ਼ਾਦ ਨੇ ਤਾਂ ਉਹ ਆਜ਼ਾਦਾਨਾ ਤੌਰ 'ਤੇ ਗੱਲ ਕਰਨ, ਲੇਕਿਨ ਉਹਨਾਂ ਨੂੰ ਫਿਰ ਪਲੇਟਫਾਰਮ ਚਾਹੀਦਾ। ਪਲੇਟਫਾਰਮ ਦਿੱਲੀ ਵਾਲਿਆਂ ਨੇ ਦਿੱਤਾ, ਉੱਥੇ ਬੋਲ ਕੇ ਆਏ, ਇੱਥੇ ਦਿੱਤਾ ਚੰਦੂਮਾਜਰਾ ਨੇ, ਉੱਥੇ ਬੋਲੇ, ਤੇ ਉਹ ਵੀ ਜਾਣੀ ਖਿਲਾਰਾ ਵਧਿਆ ਹੋਇਆ। ਤੇ ਕਦੋਂ ਇਹ ਖਿਲਾਰਾ ਸਮੇਟਿਆ ਜਾਊਗਾ ਜਾਂ ਇਹਨੂੰ ਕੌਣ ਸਮੇਟੂਗਾ? ਤੇ ਇੱਕ ਦੂਜੇ ਪਾਸੇ ਆਹ ਸੰਸਦੀ ਬੋਰਡ 'ਚ ਹਾਲਾਂਕਿ ਕੁਛ ਵੀ ਨਹੀਂ ਇਹਦੇ 'ਚ, ਹਾਲੇ ਤਾਂ ਪ੍ਰਧਾਨ ਬਣਨਾ, ਸਭ ਕੁਛ ਕਰਨਾ, ਕਹਿੰਦੇ ਜੀ ਅਸੀਂ ਇਲੈਕਸ਼ਨ ਲੜਾਂਗੇ ਲੁਧਿਆਣਾ ਵੈਸਟ ਦੀ, ਤੇ ਦੂਜੇ ਪਾਸੇ ਜਿਹੜੀ ਹੈ ਬਲਾਕ ਸੰਮਤੀ ਦੀਆਂ ਚੋਣਾਂ ਵੀ ਲੜਨੀਆਂ ਨੇ। ਤੋ ਇਸ ਤਰ੍ਹਾਂ ਦੇ ਹਾਲਾਤ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਜਾਂ ਫਿਰ ਸ਼੍ਰੀ ਅਕਾਲ ਤਖਤ, ਤਿੰਨੇ ਸੰਸਥਾਵਾਂ ਨੇ, ਤੇ ਅਸੀਂ ਤਾਂ ਅਰਦਾਸ ਹੀ ਕਰ ਸਕਦੇ ਹਾਂ ਕਿ ਵਾਹਿਗੁਰੂ ਸਭ ਕੁਛ ਠੀਕ ਕਰੇ। ਮਿਲਦੇ ਆ ਅਗਲੀ ਵੀਡੀਓ ਨਾਲ, ਬਹੁਤ ਬਹੁਤ ਸ਼ੁਕਰੀਆ।